है, उसमें भी हमारे मेहमान होंगे और बाकी उनका कार्यक्रम दिन में चलेगा। इसमें मैं बाकी डिटेल्स के लिए हमारे प्रो वाइस चांसलर डॉक्टर धीमान साहब हैं, उनसे कहूँगा कि कुछ सप्लीमेंट करेंगे और इसके बाद आगे की कार्रवाई संभालेंगे। डॉक्टर धीमान साहब।
ਬਹੁਤ ਬਹੁਤ ਧੰਨਵਾਦ। ਅੱਜ ਇਸ ਸਮਾਗਮ ਦੇ ਵਿੱਚ ਹਾਜ਼ਰ ਹੋਏ ਇਲਾਕੇ ਦੇ ਸਿਰਕੱਢ ਪੱਤਰਕਾਰ, ਜਿਨ੍ਹਾਂ ਨੂੰ ਅਸੀਂ ਅਕਸਰ ਮਿਲਦੇ ਰਹਿੰਦੇ ਹਾਂ। ਤੁਸੀਂ ਯੂਨੀਵਰਸਿਟੀ ਵਿੱਚ ਵੀ ਆਉਂਦੇ ਹੋ ਔਰ ਸਾਡੇ ਨਾਲ ਤੁਹਾਡਾ ਰਾਬਤਾ ਬੜਾ ਨੇੜੇ ਦਾ ਰਹਿੰਦਾ। ਤੁਸੀਂ ਸਾਡੀ ਖਬਰਾਂ ਵੀ ਛਾਪਦੇ ਹੋ। ਤੁਹਾਨੂੰ ਤਕਰੀਬਨ ਪਤਾ ਹੀ ਹੈ ਕਿ ਯੂਨੀਵਰਸਿਟੀ ਕਿਸ ਤਰ੍ਹਾਂ ਦੀਆਂ ਗਤੀਵਿਧੀਆਂ ਕਰਦੀ ਹੈ। ਜਿਹੜੀ ਯੂਨੀਵਰਸਿਟੀ, ਤੁਹਾਨੂੰ ਪਤਾ ਕਿ ਇਸ ਇਲਾਕੇ ਦੀ ਇੱਕ ਸਿਰਕੱਢ ਔਰ ਅਗਾਂਹਵਧੂ ਜਿਹੜੀ ਵਿੱਦਿਅਕ ਸੰਸਥਾ ਹੈ ਔਰ ਜਿਸ ਨੇ ਬੜੇ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਉਚੇਰੀਆਂ ਛਲਾਂਗਾਂ ਜਿਹੜੀਆਂ ਉਹ ਮਾਰੀਆਂ। ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ 'ਚ ਬਹੁਤ ਸਾਰੀਆਂ ਯੂਨੀਵਰਸਿਟੀਆਂ, ਲੇਕਿਨ ਇਸ ਇਲਾਕੇ ਦੇ ਵਿੱਚ, ਪੰਜਾਬ ਦੇ ਦੱਖਣ ਪੱਛਮ ਜਿਹੜੇ ਜ਼ਿਲ੍ਹੇ ਹੈ ਆਪਣੇ, ਇਸ ਇਲਾਕੇ ਦੇ ਵਿੱਚ ਇਸ ਯੂਨੀਵਰਸਿਟੀ ਦਾ ਇੱਕ ਨਿਵੇਕਲੀ ਪਛਾਣ ਬਣ ਕੇ ਸਾਹਮਣੇ ਆਈ ਹੈ। ਇੱਕ ਦੇਸ਼ ਭਰ ਦੇ ਵਿੱਚ ਅਕਰੈਡੀਟੇਸ਼ਨ ਦਿੱਤੀ ਜਾਂਦੀ ਹੈ, ਜਿਹਨੂੰ ਨੈਕ ਅਕਰੈਡੀਟੇਸ਼ਨ ਕਹਿੰਦੇ ਆ। ਉਹ ਨੈਕ A++ rank ਜਿਹੜਾ ਸਾਨੂੰ ਮਿਲਿਆ, ਬਹੁਤ ਘੱਟ ਯੂਨੀਵਰਸਿਟੀਆਂ ਨੂੰ ਮਿਲਦਾ। ਜਿਸ ਯੂਨੀਵਰਸਿਟੀ ਨੂੰ A++ the rank ਮਿਲ ਜਾਵੇ, ਉਸ ਨੂੰ ਰਾਸ਼ਟਰੀ ਪੱਧਰ ਦੇ ਉੱਤੇ ਚਾਹੇ ਯੂਨੀਵਰਸਿਟੀ ਗ੍ਰਾਂਟਸ ਕਮਿਸ਼ਨ ਹੋਵੇ, ਚਾਹੇ ICAR ਹੋਵੇ, ਚਾਹੇ PCI ਹੋਵੇ, BCI ਹੋਵੇ, ਜਿੰਨੀਆਂ ਵੀ ਸਟੈਚੂਟਰੀ ਬਾਡੀਜ਼ ਹੈ, ਉਹ ਵਿਸ਼ੇਸ਼ ਸਹੂਲਤਾਂ ਜਿਹੜੀਆਂ ਉਹ ਦਿੰਦੀ ਹੈ। ਉਹਨਾਂ ਸਹੂਲਤਾਂ ਦੀ ਉਪਲਬਧੀ ਦੇ ਨਾਲ ਯੂਨੀਵਰਸਿਟੀ ਨੇ ਆਪਣੇ ਜਿਹੜੇ ਪ੍ਰੋਗਰਾਮ ਹੈ, ਆਪਣੀ ਜਿਹੜੀ ਏਜੰਡਾ ਹੈ, ਆਪਣੀ ਜਿਹੜੀ ਰੋਡ ਮੈਪ ਹੈ, ਉਸ ਨੂੰ ਦੁਬਾਰਾ ਉਲੀਕਿਆ ਔਰ ਬੜੇ ਨਵੇਂ-ਨਵੇਂ ਪ੍ਰੋਗਰਾਮ ਜਿਹੜੇ ਹੈ ਉਹ ਲੈ ਕੇ ਲੋਕਾਂ ਦੇ ਇਲਾਕੇ ਦੀ ਲੋੜਾਂ ਦੇ ਮੁਤਾਬਕ ਉਹ ਅਸੀਂ ਪ੍ਰੋਗਰਾਮ ਜਿਹੜੇ ਆ ਉਲੀਕੇ ਹੈਗੇ ਆ। ਇਸ ਤੋਂ ਇਲਾਵਾ ਯੂਨੀਵਰਸਿਟੀ ਜਿਹੜੀ ਹੈ ਇਹ ਓਪਨ ਹੈ ਕਿ ਕੋਈ ਵੀ ਸਾਡੇ ਨਾਲ ਹੱਥ ਮਿਲਾ ਕੇ, ਮੋਢੇ ਨਾਲ ਮੋਢਾ ਲਾ ਕੇ ਅਗਾਂਹ ਵਧਣਾ ਚਾਹੇ ਤਾਂ ਅਸੀਂ ਉਸ ਨੂੰ ਜੀ ਆਇਆਂ ਕਹਿੰਦੇ ਹਾਂ। ਸਾਡੀਆਂ ਬਹੁਤ ਸਾਰੀਆਂ ਯੂਨੀਵਰਸਿਟੀਆਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਔਰ ਭਾਰਤ ਦੇ ਵਿੱਚ, ਉਹਨਾਂ ਦੇ ਨਾਲ ਸਾਡੇ ਅਹਿਦਨਾਮੇ ਜਿਹੜੇ ਆ ਉਹ ਸਹੀ ਹੋਏ ਹੈ ਔਰ ਉਹਨਾਂ ਦੇ ਵਿੱਚ ਜਿਹੜੇ ਆਇਡੈਂਟੀਫਾਈ ਕੀਤੇ ਆਪਾਂ ਪ੍ਰੋਗਰਾਮ, ਉਹਨਾਂ ਪ੍ਰੋਗਰਾਮਾਂ ਦੇ ਨਾਲ ਅਸੀਂ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਚਾਹੇ ਉਹ ਵਿੱਦਿਆ ਦੀ ਗੱਲ ਹੋਵੇ, ਚਾਹੇ ਉਹ ਖੋਜ ਦੀ ਗੱਲ ਹੋਵੇ, ਚਾਹੇ ਉਹ ਸਾਡੇ ਜਿਹੜੇ ਇਲਾਕੇ ਆ, ਪੇਂਡੂ ਇਲਾਕੇ ਹੈਗੇ, ਉਹਨਾਂ ਦੇ ਲੋਕਾਂ ਦੀਆਂ ਜਿਹੜੀਆਂ ਲੋੜਾਂ ਹੈ, ਉਹਦੇ ਮੁਤਾਬਕ ਆਪਣੇ ਵਿੱਦਿਅਕ ਪ੍ਰੋਗਰਾਮਾਂ ਨੂੰ ਢਾਲਣ ਦੀ ਗੱਲ ਹੋਵੇ। ਹੁਣ ਉਦਾਹਰਨ ਦੇ ਤੌਰ ਦੇ ਉੱਤੇ ਆਪਾਂ ਤਕਰੀਬਨ 20 ਪਿੰਡ ਯੂਨੀਵਰਸਿਟੀ ਦੇ ਆਲੇ ਦੁਆਲੇ ਇਲਾਕਿਆਂ ਦੇ ਵਿੱਚ ਆਪਾਂ ਪਛਾਣ ਕੀਤੀ ਹੈ। ਸਾਡੇ ਵੱਖ-ਵੱਖ ਮਹਿਕਮਿਆਂ ਦੇ ਜਿਹੜੇ ਸਾਡੇ ਮਾਹਰ ਹੈਗੇ ਆ, ਸਾਡੇ ਵਿਦਿਆਰਥੀ ਹੈਗੇ ਆ, ਉਹਨਾਂ ਪੇਂਡੂ ਲੋਕਾਂ ਦੇ ਨਾਲ ਜਾਂਦੇ ਆ, ਉਹਨਾਂ ਨਾਲ ਵਾਬਸਤਾ ਹੁੰਦੇ ਆ, ਵਿਚਾਰ ਵਟਾਂਦਰਾ ਕਰਦੇ ਆ, ਉਹਨਾਂ ਦੀਆਂ ਲੋੜਾਂ ਦੇ ਮੁਤਾਬਕ ਚਾਹੇ ਉਹ ਕਾਨੂੰਨੀ ਜਾਣਕਾਰੀ ਹੋਵੇ, ਚਾਹੇ ਉਹ ਸਿਹਤ ਦੇ ਨਾਲ ਸੰਬੰਧਿਤ ਗੱਲਾਂ ਬਾਤਾਂ ਹੋਣ, ਚਾਹੇ ਉਹ ਖੇਤੀਬਾੜੀ ਹੋਵੇ, ਉਹਨਾਂ ਸਾਰੀਆਂ ਗੱਲਾਂ ਬਾਤਾਂ ਦੀ ਜਿਹੜੀ ਹੈਲਪ ਹੈਗੀ ਆ, ਇੱਕ ਮਦਦ ਹੈਗੀ ਆ, ਉਹ ਇੱਕ ਚੰਗੀ ਧਿਰ ਬਣ ਕੇ ਆਪਾਂ ਉਹਨਾਂ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਕਿ ਇੱਕ ਵਿਕਾਸ ਵੱਲ ਨੂੰ, ਵਿਕਸਿਤ ਪੰਜਾਬ ਵੱਲ ਨੂੰ ਆਪਾਂ ਅੱਗੇ ਤੁਰ ਸਕੀਏ। ਔਰ ਯੂਨੀਵਰਸਿਟੀ ਨੇ ਬਹੁਤ ਸਾਰੇ ਯੂਨੀਵਰਸਿਟੀਆਂ ਨਾਲ ਤਾਲਮੇਲ ਕੀਤਾ। ਆਪਾਂ ਨੂੰ ਇਸ ਗੱਲ ਦੀ ਵੀ ਖੁਸ਼ੀ ਹੋਵੇਗੀ ਕਿ ਇਸ ਇਲਾਕੇ 'ਚ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਹੋਈ ਹੈ ਕਿ ਵਿੱਦਿਅਕ ਤੌਰ ਦੇ ਉੱਤੇ ਇਹ ਇਲਾਕਾ ਜਿਸ ਨੂੰ ਕਦੀ ਪਿੱਛੇ ਜਾਣਿਆ ਜਾਂਦਾ ਸੀ, ਹੁਣ ਉਹ ਅੱਗੇ ਬਣ ਕੇ ਇੱਕ ਐਜੂਕੇਸ਼ਨ ਦੀ ਹੱਬ ਬਣ ਕੇ ਉੱਭਰ ਰਿਹਾ ਹੈ ਔਰ ਗੁਰੂ ਕਾਸ਼ੀ ਯੂਨੀਵਰਸਿਟੀ ਉਸ ਦੇ ਵਿੱਚ ਮੋਢੀ ਜਿਹੜਾ ਰੋਲ ਪਲੇ ਕਰ ਰਹੀ ਹੈ। ਸਾਡੇ ਕੋਲ, ਸਾਡੇ ਗੁਆਂਢ ਦੇ ਵਿੱਚ ਵੀ ਯੂਨੀਵਰਸਿਟੀਆਂ ਹੈਗੀਆਂ। ਸਾਡੇ ਆਦੇਸ਼ ਯੂਨੀਵਰਸਿਟੀ ਹੈ, ਅਕਾਲ ਯੂਨੀਵਰਸਿਟੀ ਹੈ, ਸੈਂਟਰਲ ਯੂਨੀਵਰਸਿਟੀ ਆਫ ਪੰਜਾਬ ਹੈ, ਮਹਾਰਾਣਾ ਰਣਜੀਤ ਸਿੰਘ PTU ਹੈ, ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਦਾ ਰੀਜਨਲ ਸਟੇਸ਼ਨ ਹੈ, ਪੰਜਾਬੀ ਯੂਨੀਵਰਸਿਟੀ ਦਾ ਰੀਜਨਲ ਸਟੇਸ਼ਨ ਹੈ ਔਰ ਇਹ ਸਾਰੇ ਜਿਹੜੇ ਔਰ ਏਮਜ਼ ਹੈ, ਉਹਨਾਂ ਸਾਰਿਆਂ ਦੇ ਨਾਲ ਅਸੀਂ ਤਾਲਮੇਲ ਕੀਤਾ ਔਰ ਇੱਕ ਕੰਸੋਰਸ਼ੀਅਮ ਜਿਹੜਾ ਹੈ ਉਹ ਡਿਵੈਲਪ ਕੀਤਾ। ਉਹਦਾ ਮੰਤਵ ਇਹ ਹੈ ਕਿ ਆਪਾਂ ਇੱਕ ਦੂਸਰੇ ਦੀ ਜਿਹੜੀ ਤਾਕਤ ਤੋਂ ਫਾਇਦਾ ਉਠਾ ਸਕੀਏ। ਕਿਸੇ ਕੋਲ ਪਲੇ ਗਰਾਊਂਡਸ ਅੱਛੀਆਂ, ਕਿਸੇ ਕੋਲ ਪੜ੍ਹਾਉਣ ਵਾਲੇ ਅੱਛੇ ਹੈ, ਕਿਸੇ ਦੇ ਕੋਲ ਲੈਬੋਰਟਰੀਆਂ ਅੱਛੀਆਂ, ਕਿਸੇ ਕੋਲ ਲਾਇਬ੍ਰੇਰੀ ਅੱਛੀ ਹੈ, ਕਿਸੇ ਦੇ ਕੋਲ ਐਕਸਪਰਟਸ ਅੱਛੇ ਹੈ। ਉਹਨਾਂ ਸਾਰਿਆਂ ਦਾ ਇੱਕ ਦੂਸਰਾ ਯੂਨੀਵਰਸਿਟੀ ਜਿਹੜੀ ਆ ਆਦਾਨ ਪ੍ਰਦਾਨ ਕਰੇ ਤਾਂ ਸਾਰੇ ਸਮੁੱਚੇ ਤੌਰ ਦੇ ਉੱਤੇ ਸਾਰੇ ਇਸ ਕੰਸੋਰਸ਼ੀਅਮ ਨੂੰ ਲਾਭ ਜਿਹੜਾ ਉਹ ਪਹੁੰਚਦਾ। ਇਹ ਮੇਰੇ ਖਿਆਲ ਕਿ ਪਹਿਲੀ ਐਗਜ਼ਾਮਪਲ ਹੈ ਕਿ ਇਸ ਤਰ੍ਹਾਂ ਦਾ ਕੰਸੋਰਸ਼ੀਅਮ ਜਿਹੜਾ ਗੁਰੂ ਕਾਸ਼ੀ ਯੂਨੀਵਰਸਿਟੀ ਨੇ ਡਿਵੈਲਪ ਕੀਤਾ ਹੈ। ਔਰ ਸਾਡੀ ਜਿਹੜੀ ਨਵੀਂ ਵਿੱਦਿਅਕ ਪਾਲਿਸੀ ਹੈ, NEP 2020 ਜਿਸ ਨੂੰ ਕਹਿੰਦੇ ਹਨ, ਉਹਦੇ 'ਚ ਬਹੁਤ ਸਾਰੀਆਂ ਪਹਿਲ ਕਦਮੀਆਂ ਦਾ ਸੁਝਾਅ ਕੀਤਾ ਗਿਆ ਔਰ ਇੱਕ ਪਹਿਲ ਕਦਮੀ ਇਹ ਵੀ ਸੀ ਕਿ ਆਪਾਂ ਰਿਸੋਰਸਸ ਸ਼ੇਅਰ ਕਰੀਏ। ਉਹਨਾਂ ਰਿਸੋਰਸ ਸ਼ੇਅਰ ਕਰਨ ਵਾਸਤੇ ਅਸੀਂ ਜਿਹੜਾ ਕੰਸੋਰਸ਼ੀਅਮ ਬਣਾਇਆ, ਉਸ ਦਾ ਇਲਾਕੇ ਨੂੰ ਸਮੁੱਚੇ ਤੌਰ ਤੇ ਫਾਇਦਾ ਹੋਏਗਾ। ਦੂਸਰਾ, ਵਾਈਸ ਚਾਂਸਲਰ ਸਾਹਿਬ ਨੇ ਦੱਸਿਆ ਹੀ ਹੈ ਕਿ ਸਾਡੇ ਤਕਰੀਬਨ ਵੱਖ-ਵੱਖ ਪ੍ਰਾਂਤਾਂ ਤੋਂ ਵਿਦਿਆਰਥੀ ਇੱਥੇ ਪੜ੍ਹਨ ਆਉਂਦੇ ਆ, ਵੱਖ-ਵੱਖ ਦੇਸ਼ਾਂ ਦੇ ਵਿੱਚੋਂ ਵਿਦਿਆਰਥੀ ਇੱਥੇ ਪੜ੍ਹਨ ਆਉਂਦੇ ਆ ਔਰ ਉਹ ਆਪਣੇ ਨਾਲ ਲੈ ਕੇ ਉੱਥੇ ਦਾ ਕਲਚਰ ਲੈ ਕੇ ਆਉਂਦੇ ਆ, ਉੱਥੇ ਦਾ ਖਾਣਾ ਪੀਣਾ ਲੈ ਕੇ ਆਉਂਦੇ ਆ, ਉੱਥੇ ਦਾ ਵੇਸ਼ਭੂਸ਼ਾ ਲੈ ਕੇ ਆਉਂਦੇ ਆ ਔਰ ਇੱਕ ਅਲੱਗ ਕਿਸਮ ਦਾ ਜਿਹੜਾ ਮੋਜ਼ੇਕ ਕਲਚਰ ਹੈ ਸਾਡੀ ਯੂਨੀਵਰਸਿਟੀ ਦੇ ਵਿੱਚ ਦੇਖਣ ਨੂੰ ਮਿਲਦਾ ਹੈ। ਔਰ ਅਸੀਂ ਗਾਹੇ ਬਗਾਹੇ ਪ੍ਰੋਗਰਾਮ ਸਾਰੇ ਵਿਦਿਆਰਥੀਆਂ ਦੀ ਸਾਂਝ ਪਾਉਣ ਵਾਸਤੇ ਕਰਦੇ ਰਹੀਦਾ, ਚਾਹੇ ਉਹ ਕਲਚਰਲ ਮੇਲੇ ਹੋਣ, ਚਾਹੇ ਉਹ ਵਿਦਿਆਰਥੀਆਂ ਦੇ ਡਿਬੇਟਸ ਹੋਣ, ਚਾਹੇ ਯੂਥ ਫੈਸਟੀਵਲ ਹੋਣ, ਚਾਹੇ ਹੋਰ ਐਕਸਟਰਾ ਕਰਿਕੂਲਰ ਐਕਟੀਵਿਟੀਜ਼ ਹੋਣ, ਉਹਨਾਂ ਸਾਰਿਆਂ ਦਾ ਆਪਾਂ ਜਿਹੜਾ ਯੋਗਦਾਨ ਪਾਉਂਦੇ ਰਹਿੰਦੇ ਹਾਂ। ਔਰ ਜਦੋਂ ਵਿਦਿਆਰਥੀ ਇੱਥੇ ਪੜ੍ਹਦੇ ਆ ਔਰ ਵਿਦਿਆਰਥੀਆਂ ਦੇ ਜਿਹੜੇ ਟੈਸਟੀਮੋਨੀਅਲਸ ਤੁਸੀਂ ਸੁਣੋ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਵਿਦਿਆਰਥੀ ਇੱਕ ਨਵਾਂ ਤਜਰਬਾ ਇੱਥੇ ਲੈ ਕੇ ਲੈਂਦੇ ਆ ਔਰ ਉਹ ਆਪਣੀਆਂ ਗੱਲਾਂ ਸਾਂਝੀਆਂ ਕਰਦੇ ਆ। ਔਰ ਉਹਨਾਂ ਗੱਲਾਂ ਸਾਂਝੀਆਂ ਕਰਨ ਵਾਸਤੇ ਅਸੀਂ ਕਦੀ-ਕਦੀ ਅਲੂਮਨਾਈ ਮੀਟ ਕਰਦੇ ਹਾਂ।
ਵਿਦਿਆਰਥੀਆਂ ਨੂੰ ਇੱਥੇ ਅਸੀਂ ਸੱਦਦੇ ਹਾਂ ਔਰ ਉਹਨਾਂ ਦੇ ਜਿਹੜੇ ਤਜਰਬੇ ਹੈ, ਉਹਨਾਂ ਦੇ ਜਿਹੜੇ ਸਮਾਂ ਇੱਥੇ ਬਿਤਾਇਆ ਹੁੰਦਾ ਯੂਨੀਵਰਸਿਟੀ ਦੇ ਵਿੱਚ, ਹੋਸਟਲ ਲਾਈਫ ਦੇ ਵਿੱਚ, ਵਿਦਿਆਰਥੀ ਲਾਈਫ ਦੇ ਵਿੱਚ, ਸਮਾਜ ਦੇ ਵਿੱਚ, ਆਪਸ ਦੇ ਵਿੱਚ ਉਹ ਕਿਸ ਤਰ੍ਹਾਂ ਇੰਟਰੈਕਟ ਕਰਦੇ ਆ, ਉਹ ਸਾਰੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਸਾਂਝੀਆਂ ਕਰਦੇ ਆ। ਇਸ ਵਾਰੀ ਵੀ ਅਸੀਂ 24 ਤਰੀਕ ਨੂੰ ਜਿਹੜਾ ਅਲੂਮਨਾਈ ਮੀਟ ਕਰ ਰਹੇ ਹਾਂ। ਬਹੁਤ ਸਾਰੇ ਵਿਦਿਆਰਥੀ, 500 ਤੋਂ ਜ਼ਿਆਦਾ ਵਿਦਿਆਰਥੀਆਂ ਨੇ ਸਾਡੇ ਨਾਲ ਰਜਿਸਟਰ ਕੀਤਾ। ਇਹ ਪ੍ਰੋਗਰਾਮ ਅਸੀਂ ਲਿੰਕ ਕਰਦੇ, ਇੱਕ ਸੈਟੇਲਾਈਟ ਪ੍ਰੋਗਰਾਮ ਹੁੰਦਾ ਜਦੋਂ ਸਾਡੀ ਕਨਵੋਕੇਸ਼ਨ ਹੁੰਦੀ ਹੈ, ਕਿਉਂਕਿ ਵਿਦਿਆਰਥੀਆਂ ਨੇ ਡਿਗਰੀਆਂ ਲੈਣੀਆਂ ਹੁੰਦੀਆਂ ਔਰ ਉਹਨਾਂ ਡਿਗਰੀਆਂ ਦੇ ਵਿੱਚ ਉਹ ਕਨਵੋਕੇਸ਼ਨ ਤੇ ਆਉਂਦੇ ਆ ਔਰ ਜਦੋਂ ਇੱਥੇ ਆਉਂਦੇ ਆ, ਅਸੀਂ ਉਹਨਾਂ ਨੂੰ ਉਸ ਮੌਕੇ ਦਾ ਫਾਇਦਾ ਦੇਣ ਲਈ ਅਲੂਮਨਾਈ ਮੀਟ ਕਰਦੇ ਹਾਂ। ਦੇਸ਼ਾਂ ਵਿਦੇਸ਼ਾਂ ਚੋਂ ਵਿਦਿਆਰਥੀ ਆਉਂਦੇ ਆ, ਅਲੂਮਨਾਈ ਮੀਟ ਦੇ ਨਾਲ ਉਹ ਆਪਣੀ ਸਾਂਝ ਪਾਉਂਦੇ ਆ ਔਰ ਆਪਣੇ ਪੁਰਾਣੇ ਦਿਨਾਂ ਨੂੰ ਯਾਦ ਕਰਦੇ ਆ, ਇੱਕ ਨੋਸਟੈਲਜਿਕ ਜਿਹੜਾ ਐਕਸਪੀਰੀਅੰਸ ਇੱਥੋਂ ਲੈ ਕੇ ਜਾਂਦੇ ਆ। ਔਰ ਇਹ ਯੂਨੀਵਰਸਿਟੀ ਜਿਹੜੀ ਕਨਵੋਕੇਸ਼ਨ, ਪੰਜਵੀਂ ਕਨਵੋਕੇਸ਼ਨ ਕਰਨ ਜਾ ਰਹੀ ਹੈ 25 ਤਰੀਕ ਨੂੰ, ਸੰਡੇ ਨੂੰ, ਔਰ ਜਿਸ ਦੇ ਵਿੱਚ ਸਾਡੇ ਵਿਦਿਆਰਥੀਆਂ ਨੂੰ ਡਿਗਰੀਆਂ ਦਿੱਤੀਆਂ ਜਾਣਗੀਆਂ। ਔਰ ਤੁਹਾਨੂੰ ਪਤਾ ਹੀ ਹੈ ਕਿ ਇੱਥੇ ਡਿਪਲੋਮੇ ਤੋਂ ਲੈ ਕੇ ਡਾਕਟਰੇਟ ਤੱਕ ਪ੍ਰੋਗਰਾਮ ਜਿਹੜੇ ਚਲਾਏ ਜਾਂਦੇ ਆ, ਉਹਦੇ ਵਿੱਚ ਵਿਦਿਆਰਥੀਆਂ ਨੇ ਰਜਿਸਟਰ ਕਰ ਲਿਆ ਹੈ, ਸਾਰੀਆਂ ਤਿਆਰੀਆਂ ਹੋ ਚੁੱਕੀਆਂ ਹਨ। ਉਹਨਾਂ ਨੂੰ ਜਿਹੜੀਆਂ ਡਿਗਰੀਆਂ ਤਕਸੀਮ ਕੀਤੀਆਂ ਜਾਣਗੀਆਂ ਇਸ ਮੌਕੇ ਦੇ ਉੱਤੇ। ਔਰ ਇਸ ਮੌਕੇ ਦੇ ਉੱਤੇ ਜਿਵੇਂ ਵੀਸੀ ਸਾਹਿਬ ਨੇ ਦੱਸਿਆ ਕਿ ਸਾਡੇ ਜਿਹੜੇ ਮੁੱਖ ਮਹਿਮਾਨ ਹੈ, ਉਹ ਸ੍ਰੀਲੰਕਾ ਦੇ ਜਿਹੜੇ ਪ੍ਰਾਈਮ ਮਿਨਿਸਟਰ ਹੈਗੇ ਆ, ਉਹਨਾਂ ਦੇ ਪ੍ਰਿੰਸੀਪਲ ਸੈਕਟਰੀ, ਜਿਹੜੇ ਕਿ ਬਹੁਤ ਇੱਕ ਵਿਦਵਾਨ ਖੁਦ ਔਰ ਡਿਪਲੋਮੈਟ ਔਰ ਲਾਅ ਦੇ ਐਕਸਪਰਟ ਔਰ ਐਡਮਿਨਿਸਟ੍ਰੇਸ਼ਨ ਦੇ ਵਿੱਚ ਉਹਨਾਂ ਦਾ ਬੜਾ ਵੱਡਾ ਯੋਗਦਾਨ ਹੈ, ਉਹ ਸਪੂਥੰਤਰੀ, ਮਿਸਟਰ ਜੀ ਪੈਰਾਦੀਪ ਸਪੂਥੰਤਰੀ, ਉਹ ਇੱਥੇ ਤਸ਼ਰੀਫ ਰੱਖਣਗੇ। ਉਹਨਾਂ ਦੇ ਨਾਲ ਡਾਕਟਰ ਦੁਲਾਨ ਇੱਥੇ ਆਉਣਗੇ, ਜਿਨ੍ਹਾਂ ਨੇ ਬੁੱਧਿਜ਼ਮ ਦੇ ਉੱਤੇ ਬਹੁਤ ਵਧੀਆ ਕੰਮ ਕੀਤਾ ਹੈ ਔਰ ਇੰਡੀਆ ਔਰ ਚਾਈਨਾ ਦੇ ਵਿੱਚ ਜਿਹੜਾ ਸਿਲਕ ਰੂਟ ਦੇ ਵਿੱਚ ਜਿਹੜਾ ਸਾਂਝਾ ਕਲਚਰ ਸੀਗਾ, ਉਸ ਦੇ ਉੱਤੇ ਬਹੁਤ ਸਾਰਾ ਕੰਮ ਕੀਤਾ ਔਰ ਤਿੰਨ ਪੀਐਚਡੀਆਂ ਕੀਤੀਆਂ, ਉਹ ਇੱਥੇ ਤਸ਼ਰੀਫ ਲਿਆ ਰਹੇ ਆ। ਇਸ ਤੋਂ ਇਲਾਵਾ ਸਾਡੇ ਕੋਲ ਦੁਬਈ ਤੋਂ ਇੱਕ ਅੰਕੁਰ ਅਗਰਵਾਲ ਜੀ, ਜਿਹੜੇ ਆਪਣੇ ਆਪ ਦੇ ਵਿੱਚ ਇੱਕ ਨੌਜਵਾਨ ਔਰ ਜਿਨ੍ਹਾਂ ਨੇ ਬਹੁਤ ਪਹਿਲ ਕਦਮੀਆਂ ਕੀਤੀਆਂ ਆਰਕੀਟੈਕਚਰ ਦੇ ਵਿੱਚ ਔਰ ਜਿਹੜੀ ਅਰਬਨ ਲੈਂਡਸਕੇਪਿੰਗ ਡਿਵੈਲਪ ਕਰਨ ਦੇ ਵਿੱਚ ਔਰ ਇੱਕ ਰੀਅਲ ਐਸਟੇਟ ਦੇ ਵਿੱਚ ਇੱਕ ਨਵੀਂ ਉਹਨਾਂ ਨੇ ਇਨੋਵੇਸ਼ਨਸ ਕੀਤੀਆਂ, ਉਹ ਇਸ ਮੌਕੇ ਇੱਥੇ ਆ ਰਹੇ ਆ। ਇੱਕ ਆਸਟ੍ਰੇਲੀਆ ਤੋਂ ਗੌਰਵ ਮਲਹੋਤਰਾ ਜੀ ਆ ਰਹੇ ਆ, ਜਿਹੜੇ ਬਿਜ਼ਨਸ ਦੇ ਵਿੱਚ ਤਾਂ ਹੈ ਹੀ ਹੈ, ਲੇਕਿਨ ਨਾਲ ਬਹੁਤ ਵੱਡੇ ਫਿਲਾਂਥਰੋਪਿਸਟ ਹੈ। ਉਹਨਾਂ ਨੇ ਹਜ਼ਾਰਾਂ ਹੀ ਡਾਲਰ ਖਰਚ ਕੇ ਔਰ ਵਿਦਿਆਰਥੀਆਂ ਨੂੰ ਜਿਹੜਾ ਭੋਜਨ ਦੇਣਾ ਔਰ ਡਾਊਨ ਟਰੋਡਨ ਲੋਕਾਂ ਦੀ ਜਿਹੜੀ ਮਦਦ ਕਰਨੀ ਔਰ ਸਮਾਜ ਦੀ ਵੱਡੀ ਸੇਵਾ ਜਿਹੜੀ ਕਰਨੀ, ਉਹ ਉਹਨਾਂ ਨੇ ਕੰਮ ਕੀਤੇ ਹੈ। ਇਹਨਾਂ ਨਿਵੇਕਲੇ ਕੰਮਾਂ ਨੂੰ ਉਤਸ਼ਾਹਿਤ ਕਰਨ ਲਈ ਯੂਨੀਵਰਸਿਟੀ ਨੇ ਫੈਸਲਾ ਕੀਤਾ ਕਿ ਉਹਨਾਂ ਨੂੰ ਆਪਾਂ ਆਨਰਿਸ ਕਾਜ਼ਾ ਡੀ ਲਿਟ ਦੀ ਡਿਗਰੀ, ਜਿਹੜੀ ਡਾਕਟਰ ਆਫ ਲੈਟਰਸ the degree ਹੈ, ਉਹ ਇਸ ਕਨਵੋਕੇਸ਼ਨ ਦੇ ਵਿੱਚ ਦਿੱਤੀ ਜਾਏਗੀ। ਇਸ ਤੋਂ ਇਲਾਵਾ ਹੋਰ ਸਿਰਕੱਢ ਜਿਹੜੇ ਉਦਮੀ ਔਰ ਉਹਨਾਂ ਵਿੱਦਿਆ ਜਿਹੜੇ ਸ਼ਾਸਤਰੀ, ਉਹ ਇਸ ਮੌਕੇ ਦੇ ਉੱਤੇ ਤਸ਼ਰੀਫ ਲਿਆ ਰਹੇ ਆ, ਜਿਨ੍ਹਾਂ ਦੇ ਵਿੱਚ ਸ਼ਿਵ ਚਤਪਥੀ ਜੀ, ਜਿਹੜੇ ਮਾਂਡੀਆ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਹਨ, ਉਹ ਇੱਕ ਗੈਸਟ ਆਫ ਆਨਰ ਦੇ ਤੌਰ ਤੇ ਆ ਰਹੇ ਆ ਔਰ ਡਾਕਟਰ ਰਫੀਕ, ਉਹ ਇਸ ਮੌਕੇ ਵਿਸ਼ੇਸ਼ ਤੌਰ ਦੇ ਉੱਤੇ ਆ ਰਹੇ ਹੈ। ਔਰ ਸਾਡੇ ਆਪਣੀ ਜਿਹੜੀ ਸੈਂਟਰਲ ਯੂਨੀਵਰਸਿਟੀ ਆਫ ਪੰਜਾਬ ਹੈ, ਇਸ ਦੇ ਜਿਹੜੇ ਵਾਈਸ ਚਾਂਸਲਰ ਹੈ ਡਾਕਟਰ ਰਘੁਵੇਂਦਰਾ ਪ੍ਰਸਾਦ ਤਿਵਾੜੀ ਜੀ, ਉਹ ਵਿਸ਼ੇਸ਼ ਤੌਰ ਦੇ ਉੱਤੇ ਇੱਥੇ ਆ ਰਹੇ ਹੈ। ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਇਸ ਮੌਕੇ ਇੱਥੇ ਪਧਾਰਨਗੀਆਂ, ਉਹਨਾਂ ਦਾ ਗੱਲਬਾਤ ਸੁਣੀ ਜਾਏਗੀ, ਉਹ ਵਿਦਿਆਰਥੀਆਂ ਦੇ ਨਾਲ ਆਪਣੀ ਸਾਂਝ ਪਾਉਣਗੇ। ਵਿਦਿਆਰਥੀ ਔਰ ਸਾਰੀਆਂ ਯੂਨੀਵਰਸਿਟੀ ਦੇ ਜਿਹੜੇ ਅਸੀਂ ਸਾਰੇ ਕਰਿੰਦੇ ਹੈਗੇ ਆ, ਸਾਨੂੰ ਬੜਾ ਕੁਝ ਸਿੱਖਣ ਨੂੰ ਮਿਲੇਗਾ ਔਰ ਇੱਕ ਨਿਵੇਕਲਾ ਜਿਹੜਾ ਉਹ ਸਮਾਂ ਹੈ, ਉਸ ਦਾ ਅਸੀਂ ਫਾਇਦਾ ਉਠਾਵਾਂਗੇ। ਤਾਂ ਮੈਂ ਸਮਝਦਾ ਕਿ ਇੱਕ ਬਹੁਤ ਵਧੀਆ ਮੌਕਾ। ਔਰ ਇਸ ਮੌਕੇ ਦੇ ਉੱਤੇ ਤੀਸਰਾ ਜਿਹੜਾ ਇਵੈਂਟ ਹੈ, ਉਹ ਹੈ ਕਿ 26 ਜਨਵਰੀ ਜਿਹੜੀ ਆਪਾਂ ਗਣਤੰਤਰ ਦਿਵਸ ਮਨਾਉਣ ਜਾ ਰਹੇ ਹਾਂ, ਯੂਨੀਵਰਸਿਟੀ ਹਰ ਸਾਲ ਮਨਾਉਂਦੀ ਹੈ, ਉਹਦੇ ਵਿੱਚ ਇੱਕ ਰਬਾਬ ਨੂੰ ਸਮਰਪਿਤ ਪ੍ਰੋਗਰਾਮ ਜਿਹੜਾ ਕੀਤਾ ਜਾਏਗਾ। ਮੈਡਮ ਉਹਦੇ ਬਾਰੇ ਦੱਸਣਗੇ। ਔਰ ਡਾਕਟਰ ਗੁਰਪ੍ਰੀਤ ਕੌਰ ਜੀ, ਜਿਹੜੇ ਕਿ ਡੀਨ ਹਨ Visual and Performance Art faculty ਦੇ, ਔਰ ਉਹਦੇ ਵਿੱਚ ਸਾਡੇ ਇੱਕ ਵਿਸ਼ੇਸ਼ ਮਹਿਮਾਨ ਜਿਹੜੇ ਅਫਗਾਨਿਸਤਾਨ ਤੋਂ ਬਿਲੋਂਗ ਕਰਦੇ ਆ ਔਰ ਉਹ ਆ ਰਹੇ ਆ, ਉਹ ਆਪਣੇ ਵਿਚਾਰ ਦੱਸਣਗੇ ਔਰ ਉਹਨਾਂ ਨੂੰ ਇਸ ਨਿਯੁਕਤੀ ਪੱਤਰ ਵੀ ਦਿੱਤਾ ਜਾਏਗਾ, ਜਿਹੜਾ ਆਨਰੇਰੀ ਪ੍ਰੋਫੈਸਰ ਆਫ ਪ੍ਰੈਕਟਿਸ, ਜਿਹੜਾ ਰਬਾਬ ਦੇ ਉਹ ਬੜੇ ਐਕਸਪਰਟ ਹੈਗੇ ਆ, ਉਹ ਇਸ ਮੌਕੇ ਦੇ ਉੱਤੇ ਆ ਕੇ ਸਾਡੀ ਹੌਸਲਾ ਅਫਜ਼ਾਈ ਕਰਨਗੇ, ਸਾਡੇ ਨਾਲ ਸਾਂਝ ਪਾਉਣਗੇ। ਔਰ ਇਸ ਤੋਂ ਬਾਅਦ ਚੰਡੀਗੜ੍ਹ ਤੋਂ ਇੱਕ ਬਹੁਤ ਵੱਡੇ ਲਿਟਰੇਚਰ ਪ੍ਰੇਮੀ, ਜਿਹੜੇ ਬਹੁਤ ਬਜ਼ੁਰਗ ਲਿਖਾਰੀ, ਕੀ ਨਾਮ ਡਾਕਟਰ ਸਾਹਿਬ ਉਹਨਾਂ ਦਾ?
ਕਰਨਲ JS ਬੱਲ।
ਕਰਨਲ JS ਬੱਲ, ਉਹ ਇੱਥੇ ਆਉਣਗੇ ਔਰ ਉਹ ਵੀ ਵਿਸ਼ੇਸ਼ ਮਹਿਮਾਨ ਦੇ ਤੌਰ ਦੇ ਉੱਤੇ ਸਾਡੇ 26 ਜਨਵਰੀ ਦੀ ਜਿਹੜੀ ਰੌਣਕ ਨੂੰ ਵਧਾਉਣਗੇ। ਔਰ ਇਹ ਮੋਟੇ ਤੌਰ ਦੇ ਉੱਤੇ ਸਾਡੇ ਪ੍ਰੋਗਰਾਮ ਜਿਹੜੇ ਸੀ ਅਸੀਂ ਉਲੀਕੇ ਹੈ ਔਰ ਸਾਡੀ ਤੁਹਾਨੂੰ ਗੁਜ਼ਾਰਿਸ਼ ਹੈ ਕਿ ਤੁਸੀਂ ਵੀ ਮੌਕਾ ਕੱਢ ਕੇ ਯੂਨੀਵਰਸਿਟੀ ਆਇਆ ਕਰੋ, ਸਾਡੇ ਨਾਲ ਮਿਲ ਕੇ ਹੋਰ ਨਵੀਆਂ ਜਿਹੜੀਆਂ ਉਪਲਬਧੀਆਂ ਅਸੀਂ ਕਰਦੇ ਹਾਂ ਜਾਂ ਅਸੀਂ MOU sign ਕਰਦੇ ਹਾਂ ਜਾਂ ਅਸੀਂ ਹੋਰ ਜਿਹੜੇ ਚੰਗੇਰੀਆਂ ਸਾਡੇ ਪ੍ਰਾਪਤੀਆਂ ਹੁੰਦੀਆਂ, ਉਹ ਜਾਣਿਆ ਕਰੋ ਔਰ ਲੋਕਾਂ ਤੱਕ ਪਹੁੰਚਾਇਆ ਕਰੋ, ਤਾਂ ਕਿ ਆਪਾਂ ਸਾਰੇ ਰਲ ਮਿਲ ਕੇ ਇੱਕ ਵਿੱਦਿਆ ਦਾ ਮਾਹੌਲ ਸਿਰਜੀਏ, ਇਸ ਇਲਾਕੇ ਦੇ ਵਿੱਚ ਵਿੱਦਿਆ ਦਾ ਚਾਨਣ ਹੋਰ ਫੈਲਾਈਏ ਔਰ ਵਿੱਦਿਆ ਦੀ ਜੋਤ, ਗਿਆਨ ਦੀ ਜੋਤ ਜਿਹੜੀ ਹੈ ਉਹਨੂੰ ਪ੍ਰਜਵਲਿਤ ਕਰੀਏ ਔਰ ਆਪਣਾ ਇਸ ਇਲਾਕੇ ਦਾ ਜਿਹੜਾ ਨਾਂ ਹੈ ਉਹ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਚਮਕੇ ਔਰ ਯੂਨੀਵਰਸਿਟੀ ਦਾ ਨਾਂ ਚਮਕੇ, ਬਠਿੰਡੇ ਦਾ ਨਾਂ ਚਮਕੇ ਔਰ ਤਾਂ ਆਪਾਂ ਸਮਝਾਂਗੇ ਕਿ ਆਪਾਂ ਕੁਝ ਸਮਾਜ ਵਾਸਤੇ ਕਰ ਰਹੇ ਹਾਂ, ਕੁਝ ਦੇਸ਼ ਵਾਸਤੇ ਕਰ ਰਹੇ ਹਾਂ। ਤਾਂ ਇਹਨਾਂ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਇੱਥੇ ਸਵਾਗਤ ਕਰਦਾ ਕਿ ਤੁਸੀਂ ਆਏ। ਤੇ ਹੁਣ ਮੈਡਮ ਬੋਲਣਗੇ ਔਰ ਉਸ ਤੋਂ ਬਾਅਦ ਆਪਾਂ ਜਿਹੜੇ ਸਵਾਲ ਜਵਾਬ ਹੈਗੇ ਆ, ਤੁਹਾਡੇ ਕੁਝ ਵਿਚਾਰ ਜਿਹੜੇ ਤੁਸੀਂ ਜਾਣਨਾ ਚਾਹੋਗੇ ਜਾਂ ਦੱਸਣਾ ਚਾਹੋਗੇ, ਉਹਨਾਂ ਦਾ ਆਪਾਂ ਆਦਾਨ ਪ੍ਰਦਾਨ ਜਿਹੜਾ ਕਰਾਂਗੇ। ਬਹੁਤ ਬਹੁਤ ਧੰਨਵਾਦ।
मैडम, कोई नहीं, आप बात करो।
ਬਹੁਤ ਸਤਿਕਾਰਯੋਗ ਸਾਡੇ ਵਾਈਸ ਚਾਂਸਲਰ ਸਾਹਿਬਾਨ ਪ੍ਰੋਫੈਸਰ ਡਾਕਟਰ ਰਮੇਸ਼ਵਰ ਸਿੰਘ ਜੀ, ਡਾਕਟਰ ਜਗਪਾਲ ਸਿੰਘ ਧੀਮਾਨ ਜੀ ਸਾਡੇ ਪ੍ਰੋ ਵੀਸੀ ਸਾਹਿਬ, ਡਾਕਟਰ ਹਰਜਸਪਾਲ ਸਰ ਸਾਡੇ ਡਾਇਰੈਕਟਰ ਐਕਸਟੈਂਸ਼ਨ, ਮੈਡਮ ਵਿਜੇ ਲਕਸ਼ਮੀ ਰਾਜੀਵ ਜੀ, ਲਵਲੀਨ ਜੀ, ਔਰ ਸਭ ਤੋਂ ਵੱਧ ਸਾਰੀਆਂ ਪੱਤਰਕਾਰੀ ਖੇਤਰ ਨਾਲ ਜੁੜੀਆਂ ਅਜ਼ੀਮ ਸ਼ਖਸੀਅਤਾਂ, ਜਿਹੜੀਆਂ ਪ੍ਰਤਿਭਾਵਾਨ ਤਾਂ ਹੈ ਹੀ ਹੈ, ਪ੍ਰਤਿਭਾਵਾਨ ਤਾਂ ਹੈ ਹੀ ਨੇ, ਪ੍ਰਤਿਬੱਧ ਵੀ ਹਨ, ਕਿਉਂਕਿ ਅੱਜ ਸਾਰੇ ਜੋ ਅਸੀਂ ਪ੍ਰੋਗਰਾਮ ਉਲੀਕੇ ਹਨ, ਉਹਨਾਂ ਨੂੰ ਸੁਣਨ ਲਈ, ਉਹਨਾਂ ਨਾਲ ਸਾਡੀਆਂ ਗੱਲਾਂ ਸਾਂਝਾ ਕਰਨ ਲਈ ਤੁਸੀਂ ਅੱਜ ਸਾਰੇ ਸਾਡੇ ਕੋਲ ਆਏ ਹੋ। ਮੈਂ ਆਪਣੇ ਹਾਇਰ ਅਥਾਰਟੀਜ਼ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਮੈਨੂੰ ਵੀ ਤੁਹਾਡੇ ਨਾਲ ਰੂਬਰੂ ਹੋਣ ਦਾ ਮੌਕਾ ਵੀ ਮਿਲਿਆ, ਤਾਂ ਕਿ ਅਸੀਂ ਆਪਣੀ ਗੱਲ ਵੀ ਸਾਂਝੀ ਕਰ ਸਕਾਂਗੇ ਤੁਹਾਡੇ ਨਾਲ। ਔਰ ਸਾਡੇ ਵਾਈਸ ਚਾਂਸਲਰ ਸਾਹਿਬ ਨੇ ਉਚੇਚੇ ਤੌਰ ਤੇ ਇਹ ਸਾਰਾ ਕੁਝ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਹੈ ਕਿ ਕਨਵੋਕੇਸ਼ਨ ਤੋਂ ਬਾਅਦ 26 ਜਨਵਰੀ ਨੂੰ ਇੱਕ ਬਹੁਤ ਵੱਡਾ ਰਬਾਬ ਫੈਸਟੀਵਲ, ਵਰਲਡ ਰਬਾਬ ਫੈਸਟੀਵਲ ਆਰਗੇਨਾਈਜ਼ ਕਰਨ ਜਾ ਰਹੇ ਹਾਂ। ਇਹ ਬਹੁਤ ਵੱਡੀ ਚੁਣੌਤੀ ਹੈ ਸਾਡੇ ਲਈ, ਇਹ ਸੰਭਵ ਨਹੀਂ ਸੀ, ਪਰ ਬਹੁਤ ਸਾਰੇ ਯਤਨਾਂ ਕਰਕੇ, ਮੈਨੇਜਮੈਂਟ ਦੇ ਬਲੈਸਿੰਗਸ ਨਾਲ, ਵੀਸੀ ਸਾਹਿਬ ਦੇ ਵਿਜ਼ਨ ਨਾਲ, ਸਾਰਿਆਂ ਦੇ ਸਹਿਯੋਗ ਨਾਲ ਇਹ ਅਸੀਂ ਚੁਣੌਤੀ ਨੂੰ ਨੇਪਰੇ ਚਾੜ੍ਹਨ ਦਾ ਯਤਨ ਕਰਾਂਗੇ। ਔਰ ਸਭ ਤੋਂ ਵੱਧ ਧੰਨਵਾਦ ਹੈ ਉਸਤਾਦ ਹਮਾਯੂੰ ਸਖੀ ਜੀ ਦਾ, ਜਿਹੜੇ ਕਿ ਯੂਨਾਈਟਿਡ ਸਟੇਟਸ ਦੇ ਸਿਟੀਜ਼ਨ ਹਨ ਔਰ ਵਰਲਡ ਵਾਈਡ ਰਬਾਬ ਨੂੰ ਪ੍ਰਮੋਟ ਕਰ ਰਹੇ ਹਨ। ਜਿਹੜੀ ਭਾਈ ਮਰਦਾਨਾ ਜੀ ਦੀ ਲੈਗੇਸੀ ਹੈ, ਗੁਰੂ ਨਾਨਕ ਦੇਵ ਜੀ ਦੇ ਸਮੇਂ ਤੇ ਫਿਰੰਦਾ ਰਬਾਬ ਜਦੋਂ ਭਾਈ ਮਰਦਾਨਾ ਜੀ ਨੂੰ ਗਿਫਟ ਕੀਤਾ ਗਿਆ ਸੀ ਬੇਬੇ ਨਾਨਕੀ ਵੱਲੋਂ, ਤਾਂ ਉਸ ਦੀ ਜਿਹੜੀ ਲੈਗੇਸੀ ਹੈ ਉਹ ਗੁਰੂ ਗੋਬਿੰਦ ਸਿੰਘ ਜੀ ਤੱਕ ਵੀ ਰਹੀ ਹੈ, ਉਹ ਵੀ ਰਬਾਬ ਵਜਾਉਂਦੇ ਰਹੇ। ਲੇਕਿਨ ਹੌਲੀ ਹੌਲੀ ਇਹ ਤੰਤੀ ਸਾਜ਼ ਹੈ, ਇਹਨਾਂ ਨੂੰ ਸਿਖਾਉਣ ਵਾਲੇ ਘੱਟ ਹੋ ਗਏ ਨੇ, ਇਹਨਾਂ ਦੀਆਂ ਟੈਕਨੀਕਸ ਰਬਾਬ ਦੀਆਂ ਕੋਈ ਜਾਣਨ ਵਾਲਾ ਨਹੀਂ ਰਿਹਾ ਸਾਡੇ ਕੋਲ। ਸੋ ਅਸੀਂ ਹਮਾਯੂੰ ਸਖੀ ਜੀ ਨੂੰ ਇਹ ਰਿਕੁਐਸਟ ਕੀਤੀ ਕਿ ਤੁਸੀਂ ਇਸ ਲੈਗੇਸੀ ਨੂੰ ਸੰਭਾਲਿਆ ਹੋਇਆ, ਕਿ ਤੁਸੀਂ ਇੰਡੀਆ ਆਓ ਔਰ ਇਸ ਜਿਹੜੀ ਵਿਰਾਸਤੀ ਰਬਾਬ ਹੈ, ਇਹਨੂੰ ਸਾਨੂੰ ਵੀ ਸਿਖਾਓ, ਸਾਡੇ ਬੱਚੇ ਵੀ ਸਿੱਖਣ, ਇਸ ਵਿਰਾਸਤੀ ਰਬਾਬ ਨਾਲ ਰੂਬਰੂ ਹੋਣ। ਤਾਂ ਉਹਨਾਂ ਨੇ ਸਾਡੀ ਰਿਕੁਐਸਟ ਮੰਨੀ ਹੈ ਔਰ ਮੈਂ ਇੱਕ ਪ੍ਰਪੋਜ਼ਲ ਦਿੱਤੀ ਸੀ ਸਾਡੇ ਮਾਨਯੋਗ ਵਾਈਸ ਚਾਂਸਲਰ ਸਾਹਿਬਾਨ ਨੂੰ ਕਿ ਅਸੀਂ ਇਹਨਾਂ ਨੂੰ ਪ੍ਰੋਫੈਸਰ ਆਫ ਪ੍ਰੈਕਟਿਸ ਵਿਜ਼ਿਟਿੰਗ ਬਣਾ ਸਕਦੇ ਹਾਂ ਐਜ਼ ਪਰ UGC norms, ਤੇ ਉਹ ਪ੍ਰਪੋਜ਼ਲ ਮੇਰੀ ਜਿਹੜੀ ਅਪਰੂਵਲ ਹੋ ਗਈ ਹੈ ਤੇ ਬਹੁਤ ਧੰਨਵਾਦ ਹੈ ਉਹਨਾਂ ਦਾ। ਔਰ ਹੁਣ ਤੁਹਾਡੇ ਰੂਬਰੂ ਪੇਸ਼ ਹੋਣਗੇ। ਇਹ ਜਿਹੜਾ ਅਸੀਂ ਰਬਾਬ ਫੈਸਟੀਵਲ ਕਰ ਰਹੇ ਹਾਂ, ਇਹ ਇੱਕ ਤਰ੍ਹਾਂ ਦਾ ਟ੍ਰਾਇੰਗਲ ਪ੍ਰੋਗਰਾਮ ਹੈ। ਸਭ ਤੋਂ ਪਹਿਲੇ ਅਸੀਂ ਉਹਨਾਂ ਨੂੰ ਪ੍ਰੋਫੈਸਰ ਆਫ ਪ੍ਰੈਕਟਿਸ ਜੁਆਇਨ ਕਰਾ ਰਹੇ ਹਾਂ, ਜਿਹੜੀ ਕਿ ਬਹੁਤ ਵੱਡੀ UGC ਵਿੱਚ ਇੱਕ ਉਪਾਧੀ ਹੈ ਕਿ ਪ੍ਰੋਫੈਸਰ ਆਫ ਪ੍ਰੈਕਟਿਸ ਹੋਣਾ। ਔਰ ਇਹ ਹਰ ਕੋਈ ਨਹੀਂ ਹੋ ਸਕਦਾ, ਜਿਹੜਾ ਬਹੁਤ ਇਸ ਖੇਤਰ ਦੇ ਨਾਲ ਜਿਹਦੀਆਂ ਬਹੁਤ ਵੱਡੀਆਂ ਉਪਲਬਧੀਆਂ ਹਾਸਲ ਕੀਤੀਆਂ ਹੋਣ, ਉਹੀ ਹੋ ਸਕਦਾ ਹੈ, ਔਰ ਜਿਹਨੂੰ ਬਹੁਤ ਸਾਲਾਂ ਦਾ ਐਕਸਪੀਰੀਅੰਸ ਹੋਏਗਾ ਇਸ ਖੇਤਰ ਨਾਲ। ਤਾਂ ਉਹ ਸਭ ਤੋਂ ਵੱਧ ਸਾਡੇ ਲਈ ਉਹੀ ਅਜ਼ੀਮ ਸ਼ਖਸੀਅਤ ਸੀ, ਉਸਤਾਦ ਜੀ, ਹਮਾਯੂੰ ਸਖੀ ਜੀ, ਜਿਹੜੇ ਕਿ ਕੈਲੀਫੋਰਨੀਆ 'ਚ ਰਹਿੰਦੇ ਨੇ।
ਸੋ ਉਹ ਪਹਿਲੇ ਜੁਆਇਨ ਕਰਨਗੇ ਸਾਡੇ ਨਾਲ ਐਜ਼ ਪ੍ਰੋਫੈਸਰ ਆਫ, ਔਰ ਸਭ ਤੋਂ ਵੱਡੀ ਖੁਸ਼ੀ ਹੈ ਕਿ ਉਹ ਸਾਡੀ university the Faculty of Visual and Performing Arts ਦੀ ਪਹਿਲੀ PhD holder ਹੈ, ਜਿਹੜੇ ਕਿ 25 ਤਰੀਕ ਨੂੰ ਉਹ ਡਿਗਰੀ ਲੈਣ ਵੀ ਆ ਰਹੇ ਹਨ। ਸੋ ਇੱਕ ਕੋਇਨਸੀਡੈਂਸ ਵੀ ਬਣ ਗਿਆ ਕਿ ਆਪਣੇ ਉਸਤਾਦ ਜੀ ਦੇ ਸਾਹਮਣੇ ਉਹ ਡਿਗਰੀ ਵੀ ਲੈਣਗੇ, ਬਹੁਤ ਵੱਡਾ ਮੌਕਾ ਹੈ, ਔਰ ਉਸਤਾਦ ਜੀ ਦੇ ਨਾਲ ਪਰਫਾਰਮ ਵੀ ਕਰਨਗੇ, ਕੋਈ ਵੱਡਾ ਕੰਸਰਟ ਹੋਏਗਾ। ਸੋ ਤੁਹਾਡਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਅਸੀਂ ਤੁਹਾਡੇ ਨਾਲ ਇਹ ਗੱਲਾਂ ਸਾਂਝੀਆਂ ਕੀਤੀਆਂ। ਬਾਕੀ ਮੈਂ ਧੰਨਵਾਦ ਬਹੁਤ ਬਹੁਤ।
ਮੈਡਮ ਵਿਜੇ ਲਕਸ਼ਮੀ। ਹਾਂ, ਡਾਕਟਰ ਵਿਜੇ ਲਕਸ਼ਮੀ।
Good morning, everyone. First of all, I welcome you all to join us on this press conference. I am happy to share, as a convener of the alumni meet, ਕਿ our university is going to organize a alumni meet on coming 24th of January 26. ਜਿਹੜਾ ਇਹ ਸਮਾਗਮ ਹੈ, ਇਹ ਸਮਾਗਮ ਦੇ ਵਿੱਚ ਜਿਹੜੇ ਸਾਡੇ ਪੁਰਾਣੇ ਸਟੂਡੈਂਟਸ ਹੈ, our alumni will share their views and their achievements. ਇਹ ਉਸ ਸਾਰਿਆਂ ਦਾ ਉਤਸਵ ਹੈ। ਜੇ ਆਪਾਂ ਅਲੂਮਨਾਈ ਮੀਟ ਦੇ ਏਮਸ ਦੀ ਗੱਲ ਕਰੀਏ ਤਾਂ ਬੇਸਿਕਲੀ ਤਾਂ ਸਾਡਾ ਉਦੇਸ਼ ਹੈ ਕਿ ਜਿੰਨੇ ਵੀ ਸਾਡੇ ਪਾਸ ਆਊਟ ਸਟੂਡੈਂਟਸ ਹੈ, they will share their views with their junior students or our current students. They can meet their teachers and peer. Definitely, they can also guide our current students. It is also the festival of the, ਜੇ ਅਸੀਂ ਗੱਲ ਕਰੀਏ, our alumni is the brand ambassadors of our university. ਇਹ ਜਿਹਾ ਕੋਈ ਵੀ ਜਿਹੜੇ ਸਾਡੇ ਅਲੂਮਨਾਈ ਹੈ, they are spread all over our globe. ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਫੈਲੇ ਹੋਏ ਹਨ ਤੇ ਇਹੋ ਜਿਹਾ ਕੋਈ ਵੀ ਮਤਲਬ ਏਰੀਆ ਨਹੀਂ ਹੈ ਜਿੱਥੇ ਉਹਨਾਂ ਨੇ ਮੱਲਾਂ ਨਾ ਮਾਰੀਆਂ ਹੋਣ, ਚਾਹੇ ਉਹ ਪੋਲਿਟਿਕਸ ਦਾ ਏਰੀਆ ਹੋਵੇ, ਚਾਹੇ ਉਹ ਕਲਚਰਲ ਦੇ ਵਿੱਚ ਹੋਣ, ਚਾਹੇ ਉਹਨਾਂ ਨੇ ਸਟਾਰਟਅਪਸ। ਜੇ ਸਟਾਰਟਅਪਸ ਦੀ ਗੱਲ ਕਰੀਏ, ਅੱਜ ਕੱਲ੍ਹ ਬੜਾ ਵਿਜ਼ਨ ਹੈ ਵਿਕਸਿਤ ਭਾਰਤ ਦਾ, ਤਾਂ ਸਟਾਰਟਅਪਸ ਦੇ ਵਿੱਚ ਚਾਹੇ ਉਹ ਬੁਟੀਕ ਨੇ, ਚਾਹੇ ਉਹ ਇੰਡਸਟਰੀ ਹੈ, ਚਾਹੇ ਉਹ IT sector ਹੈ, ਸਾਡੇ ਜਿੰਨੇ ਵੀ ਅਲੂਮਨਾਈ ਨੇ ਉਹ ਉਸ ਖੇਤਰ ਦੇ ਵਿੱਚ ਕੰਮ ਕਰ ਰਹੇ ਹਨ। As a convener of alumni, I just want to request you all, kindly share this news to everyone so that every alumni of our university will participate in this event and make this event a great success. Thank you. On the behalf of university, I thank all everyone for your continuous support. Thank you so much.
ਬਹੁਤ ਬਹੁਤ ਸ਼ੁਕਰੀਆ ਡਾਕਟਰ ਵਿਜੇ ਲਕਸ਼ਮੀ। ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਔਰ ਅਕਾਦਮਿਕ ਖੇਤਰ ਦੇ ਮਾਹਰ ਇੱਥੇ ਵਿਰਾਜਮਾਨ ਨੇ, ਤਾਂ ਮੈਂ ਕਹਿ ਸਕਦਾ ਕਿ ਇੱਥੇ ਤ੍ਰਿਵੇਣੀ ਸੰਗਮ ਬਣਿਆ ਹੈ, ਤਾਂ ਕੁੰਭ ਤੇ ਜਾਣ ਦੀ ਲੋੜ ਨਹੀਂ, ਇੱਥੇ ਕੁੰਭ ਇਸ਼ਨਾਨ ਜਿਹੜਾ ਹੈ, ਆਤਮਿਕ ਕੁੰਭ ਇਸ਼ਨਾਨ ਤਾਂ ਇੱਥੇ ਹੋ ਗਿਆ ਹੈ। ਹੁਣ ਸਾਡੇ ਪੱਤਰਕਾਰ ਵੀਰਾਂ ਨੇ ਜੇਕਰ ਕੋਈ ਸਵਾਲ ਕਰਨੇ ਹੋਣ ਤਾਂ ਮੈਂ ਮਾਈਕ ਉਹਨਾਂ ਤੱਕ ਲੈ ਕੇ ਆ ਜਾਵਾਂਗਾ, ਤਾਂ ਵੀਸੀ ਸਰ ਔਰ ਡਾਕਟਰ ਜਗਤਾਰ ਸਿੰਘ ਧੀਮਾਨ ਜੀ ਉਹਨਾਂ ਦੇ ਸਵਾਲਾਂ ਦਾ ਜਵਾਬ ਦੇਣਗੇ। ਕਿਸੇ ਦਾ ਪੱਤਰਕਾਰ ਦਾ ਕੋਈ ਸਵਾਲ ਹੋਵੇ ਤਾਂ ਤੁਹਾਡਾ ਸਵਾਗਤ ਹੈ ਜੀ। ਠੀਕ ਹੈ ਜੀ, ਹੁਣ ਹੈ ਕੋਈ?
ਹਾਂ, ਮਾਈਕ।
ਬਾਈਟ ਕਰਨੀ ਹੈ ਉਹਨਾਂ ਨੇ।
ਅੱਛਾ, ਬਾਈਟ ਕਰਨੀ, ਠੀਕ। ਬਾਈਟ ਕਰ ਸਕਦੇ ਹੋ ਤੇ ਸੈਕਟਰੀ ਸਿੱਧਾ ਦੇ ਦਿਓ।